ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਕਿਸੇ ਹੋਰ ਪਰੰਪਰਾ ਨਾਲ ਸੰਬੰਧਿਤ ਹੈ, ਜਦੋਂ ਅਸੀਂ ਗੁਰੂ ਨਾਨਕ ਨੂੰ ਯਾਦ ਕਰਦੇ ਹਾਂ, ਅਸੀਂ ਸਾਰੇ ਇੱਕੋ ਜਿਹੇ ਹੋ ਜਾਂਦੇ ਹਾਂ। ਇਹ ਗੁਰੂ ਨਾਨਕ ਦੀ ਵਡਿਆਈ ਹੈ, ਇਹ ਗੁਰੂ ਨਾਨਕ ਦੇ ਦਰਸ਼ਨ ਦੀ ਵਡਿਆਈ, ਇਹ ਗੁਰੂ ਨਾਨਕ ਦੀ ਫਿਲਾਸਫੀ ਦੀ ਵਡਿਆਈ। ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਜਪੁਜੀ ਸਾਹਿਬ ਬਾਰੇ ਕਰਨੀਆਂ ਨੇ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਭ ਤੋਂ ਪਹਿਲੀ ਬਾਣੀ, 38 ਪੌੜੀਆਂ, ਇੱਕ ਸ਼ਲੋਕ ਅੱਗੇ, ਇੱਕ ਸ਼ਲੋਕ ਪਿੱਛੇ, ਸ਼ੁਰੂ ਚ ਮੂਲ ਮੰਤਰ, ਇਹ ਸਰੂਪ ਹੈ। ਪਰ ਜਦੋਂ ਤੁਸੀਂ ਜਪੁਜੀ ਸਾਹਿਬ ਦੇ ਅੰਦਰਲੀ ਬਣਤਰ ਨੂੰ ਦੇਖੋਗੇ ਤਾਂ ਤੁਸੀਂ ਦੇਖੋਗੇ ਕਿ ਚਾਰ ਪੌੜੀਆਂ ਸੁਣਿਆ ਦੀਆਂ ਨੇ, ਚਾਰ ਪੌੜੀਆਂ ਮੰਨੇ ਦੀਆਂ ਨੇ, ਚਾਰ ਅੱਗੇ ਫਿਰ ਤਿੰਨ ਪੌੜੀਆਂ ਅਸੰਖ ਵਾਲੀਆਂ ਆ ਜਾਂਦੀਆਂ ਨੇ, ਵਿੱਚ ਪੰਜ ਪ੍ਰਵਾਨ ਆ ਜਾਂਦਾ, ਫਿਰ ਪੰਜ ਖੰਡ ਆ ਜਾਂਦੇ ਨੇ। ਤਾਂ ਉਹਦੇ 'ਚ ਇੱਦਾਂ ਲੱਗਦਾ ਕਿ ਇਹ ਸੈਕਸ਼ਨਸ ਨੇ, ਇਹ ਹਿੱਸੇ ਨੇ, ਇਹ ਅੰਗ ਨੇ, ਤੇ ਅੱਡੋ ਅੱਡ ਅੰਗ ਜਿਹੜੇ ਨੇ ਉਹ ਅੱਡੋ ਅੱਡ ਮਸਲਿਆਂ ਨਾਲ, ਅੱਡੋ ਅੱਡ ਚੀਜ਼ਾਂ ਨਾਲ ਉਹ ਕਿਵੇਂ ਸੰਵਾਦ ਰਚਾਉਂਦੇ ਨੇ, ਉਹਦੇ ਬਾਰੇ ਕੁਝ ਗੱਲਾਂ ਤੁਹਾਡੇ ਨਾਲ। ਗੁਰੂ ਨਾਨਕ ਸਾਹਿਬ ਦੇ ਸਮੇਂ ਵੀ ਤੇ ਅੱਜ ਵੀ ਧਰਤੀ ਤੇ ਚਾਰ ਵੱਡੇ ਦਰਸ਼ਨ ਨੇ। ਇੱਕ ਦਰਸ਼ਨ ਹੈ ਸੁੱਚਤਾ ਦਾ, ਕਿ ਸਰੀਰ ਦੀ ਸੁੱਚਤਾ ਰਾਹੀਂ ਤੁਸੀਂ ਮਨ ਦੀ ਸੁੱਚਤਾ ਹਾਸਲ ਕਰ ਸਕਦੇ ਹੋ। ਇੱਕ ਦਰਸ਼ਨ ਹੈ ਭੋਗ ਦਾ, ਕਿ ਤੁਸੀਂ ਚੀਜ਼ਾਂ ਨੂੰ ਭੋਗੋ। ਹੁਣ ਜਿੰਨਾ ਇਸ਼ਤਿਹਾਰ ਆ ਰਿਹਾ ਟੈਲੀਵਿਜ਼ਨ ਤੇ ਕਿ ਆਹ ਆਈਸਕ੍ਰੀਮ, ਆਹ ਕੁਲਫੀ, ਹੈ ਨਾ, ਆਹ ਪੀਜ਼ਾ, ਆਹ ਕਾਰ, ਆਹ ਟੈਲੀਵਿਜ਼ਨ, ਆਹ ਇਹਨੂੰ ਭੋਗ ਕੇ ਫਿਰ ਤੁਸੀਂ ਸਵਰਗ ਚੋਂ। ਇਹ ਭੋਗ ਦਾ ਫਲਸਫਾ ਹੈ ਕਿ ਚੀਜ਼ਾਂ ਨੂੰ ਭੋਗ ਕੇ ਤੁਸੀਂ ਹਾਸਲ ਕਰ ਸਕਦੇ ਹੋ। ਇੱਕ ਦਰਸ਼ਨ ਹੈਗਾ ਕਰਮਕਾਂਡ ਦਾ, ਜਿਹੜਾ ਕਹਿੰਦਾ ਕਿ ਕਰਮ ਦੇ ਰਾਹੀਂ ਤੁਸੀਂ ਕਿਸੇ ਮੁਕਾਮ ਤੇ ਪਹੁੰਚ ਸਕਦੇ ਹੋ। ਇੱਕ ਫਲਸਫਾ ਹੈਗਾ ਤਿਆਗ ਦਾ, ਤੁਸੀਂ ਸਭ ਕੁਝ ਤਿਆਗ ਦਿਓ। ਇਹ ਮੈਂ ਸੰਖੇਪ 'ਚ ਇਸ ਕਰਕੇ ਗੱਲ ਕਰ ਰਿਹਾ ਕਿ ਸਮਾਂ ਆਪਣਾ ਬੜਾ ਕੀਮਤੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਜੀਵਨ ਦੇ ਚਾਰ ਦਰਸ਼ਨ ਹੀ ਇੱਕੋ ਪੌੜੀ 'ਚ ਇਕੱਠੇ ਕਰਤੇ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਸਰੀਰ ਦੀ ਸੁੱਚਮਤਾ ਦੇ ਨਾਲ ਹਿਰਦੇ ਦੀ ਸੁੱਚਮਤਾ ਪ੍ਰਾਪਤ ਨਹੀਂ ਹੋਣੀ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ। ਮੂੰਹ ਤੇ ਪੱਟੀ ਵੀ ਬੰਨ੍ਹ ਲਈ ਜਾਵੇ, ਇਸ ਜ਼ਬਾਨ ਨੂੰ ਚੁੱਪ ਕਰਾ ਲਓਗੇ, ਜਿਹੜੀ ਅੰਦਰਲਾ ਸ਼ੋਰ ਹੈ, ਜਿਹੜਾ ਅੰਦਰਲਾ ਰੌਲਾ ਹੈ, ਉਹ ਚੁੱਪ ਨਹੀਂ ਹੋਣਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸੰਸਾਰ ਦੇ ਸਾਰੇ ਵੱਡੇ ਸ਼ਹਿਰ ਪੰਡਾਂ ਬੰਨ੍ਹ ਕੇ ਸਣੇ ਸਾਰੇ ਸਰਮਾਏ ਸਾਨੂੰ ਕੋਈ ਸੌਂਪ ਦੇ, ਭੋਗ ਰਾਹੀਂ ਜਿਵੇਂ ਘਿਓ ਪਾਣ ਨਾਲ, ਤੇਲ ਪਾਣ ਨਾਲ ਅੱਗ ਨਹੀਂ ਰਜਦੀ ਨਾ, ਭੋਗ ਰਾਹੀਂ ਤ੍ਰਿਸ਼ਨਾਵਾਂ ਸ਼ਾਂਤ ਨਹੀਂ ਹੁੰਦੀਆਂ। ਇੱਕ ਲਾਸਟ ਗੱਲ ਜਿਹੜੀ ਸਾਨੂੰ ਕੌੜੀ ਲੱਗਦੀ ਏ ਪਰ ਉਹ ਹੈ ਬੜੀ ਸੱਚੀ, ਉਹ ਸਾਡੀ ਪੜ੍ਹੇ ਲਿਖੇ ਬੰਦਿਆਂ ਬਾਰੇ ਹੈ। ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ।
ਇਹ ਚਾਰ ਹੀ ਦਰਸ਼ਨ ਨੇ, ਚਾਰੇ ਵੱਡੇ ਦਰਸ਼ਨ ਨੇ ਤੇ ਗੁਰੂ ਨਾਨਕ ਸਾਹਿਬ ਨੇ ਚਾਰੇ ਹੀ ਸਾਹਮਣੇ ਰੱਖੇ। ਅੱਛਾ, ਇੰਟਰਸਟਿੰਗ ਗੱਲ ਇਹ ਹੈ, ਆਮ ਕਰਕੇ ਅਸੀਂ ਕੀ ਕਰਦੇ ਹਾਂ ਕਿ ਅਸੀਂ ਵੇਦਾਂ ਨੂੰ ਰੱਦ ਕਰਕੇ, ਕੁਰਾਨ ਨੂੰ ਰੱਦ ਕਰਕੇ, ਗੀਤਾ ਨੂੰ ਰੱਦ ਕਰਕੇ ਗੁਰਬਾਣੀ ਨੂੰ ਵੱਡਾ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਮੈਥਡ ਗੁਰੂ ਨਾਨਕ ਸਾਹਿਬ ਦਾ ਨਹੀਂ ਹੈ, ਇਹ ਮਾਰਗ ਗੁਰੂ ਨਾਨਕ ਸਾਹਿਬ ਦਾ ਨਹੀਂ ਹੈ। ਗੁਰੂ ਨਾਨਕ ਸਾਹਿਬ ਤਾਂ ਜਿਵੇਂ ਆਰਤੀ ਵਾਲੀ ਸਾਖੀ ਮੈਂ ਤੁਹਾਨੂੰ ਉਹ ਸੰਖੇਪ 'ਚ ਦੱਸਾਂ, ਗਗਨ ਮੈਂ ਥਾਲ ਰਵ ਚੰਦ ਆਪਾਂ ਸਾਰੇ ਪੜ੍ਹਦੇ ਹਾਂ। ਮੋਸਟਲੀ ਸਾਡੇ ਬੰਦੇ ਉਹਦੀ ਵਿਆਖਿਆ ਇਹ ਕਰਦੇ ਨੇ ਕਿ ਪੰਡਤ ਜੀ ਤੁਹਾਡੇ ਵਾਲੀ ਆਰਤੀ ਗਲਤ ਹੈ, ਅਸਲ ਆਰਤੀ ਤੁਹਾਨੂੰ ਮੈਂ ਦੱਸਦਾ। ਜਦ ਕਿ ਉਹ ਬਾਣੀ ਇਹ ਕਹਿੰਦੀ ਕਿ ਜੋ ਤਿਸ ਭਾਵੈ ਸੋ ਆਰਤੀ ਹੋਏ। ਗੁਰੂ ਨਾਨਕ ਸਾਹਿਬ ਉਹਦੇ 'ਚ ਇਹ ਨਹੀਂ ਕਹਿੰਦੇ ਕਿ ਮੇਰੇ ਵਾਲੀ ਆਰਤੀ ਜਾਂ ਤੁਹਾਡੇ ਵਾਲੀ ਆਰਤੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਕਹਿੰਦੇ ਕਿ ਦੀਵੇ ਦੀਆਂ ਥਾਲੀਆਂ ਵਾਂਗੂ ਆਹ ਜਿਹੜੇ ਸਰੀਰ ਨੇ ਨਾ, ਦੀਵੇ ਨੇ, ਇਹਨਾਂ 'ਚ ਜਿਹੜੀ ਰੂਹ ਟਿਕੀ ਹੋਈ ਹੈ ਉਹ ਜੋਤ ਹੈ ਜਗਦੀ ਹੋਈ। ਜਦੋਂ ਅਸੀਂ ਭੱਜੇ ਫਿਰਦੇ ਹਾਂ ਤਾਂ ਇੱਕ ਕਿਸਮ ਦੀ ਵੀ ਇੱਕ ਪਰਮੇਸ਼ਰ ਦੀ ਆਰਤੀ ਹੋ ਰਹੀ। ਅਸੀਂ ਜੋ ਵੀ ਕਰਦੇ ਹਾਂ ਉਹਦੇ 'ਚ ਜੋ ਰੱਬ ਨੂੰ ਚੰਗਾ ਲੱਗਦਾ ਉਹ ਆਰਤੀ ਪ੍ਰਵਾਨ ਹੈ। ਤਾਂ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦੀ ਪਹਿਲੀ ਪੌੜੀ ਨੂੰ ਜਪੁਜੀ ਸਾਹਿਬ 'ਚ ਦੇਖਦੇ ਹਾਂ, ਉਹਨਾਂ ਨੇ ਚਾਰੇ ਦਰਸ਼ਨਾਂ ਨੂੰ ਸਾਹਮਣੇ ਰੱਖਿਆ, ਫਿਰ ਇੱਕ ਸਵਾਲ ਖੜਾ ਕੀਤਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਪਾਲ ਹੁੰਦੀ ਕੰਧ। ਗੁਰਬਾਣੀ ਕਹਿੰਦੀ ਕਿ ਧੰਨ ਪਿਰ ਕਾ ਟਿਕ ਹੀ ਸੰਗਵਾਸਾ ਵਿੱਚ ਹਉਮੈ ਭੀਤ ਕਰਾਰੀ। ਮੰਨ ਲਓ ਕਿ ਇੱਕ ਪਤੀ ਤੇ ਪਤਨੀ ਇੱਕੋ ਹੀ ਕਮਰੇ 'ਚ ਨੇ, ਮਿਲਣਾ ਚਾਹੁੰਦੇ ਨੇ, ਪਰ ਉਹਨਾਂ ਦੇ ਵਿਚਾਲੇ ਇੱਕ ਪਰਦਾ ਹੈ, ਕੱਪੜੇ ਦਾ ਪਰਦਾ। ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਇੱਕੋ ਕਮਰੇ 'ਚ ਹਾਂ। ਉਹ ਜੰਗਲਾਂ 'ਚ ਭਾਲ ਰਹੇ ਨੇ, ਗੁਫਾਵਾਂ 'ਚ ਭਾਲ ਰਹੇ ਨੇ, ਇੱਕ ਦੂਜੇ ਨੂੰ ਉਸ ਕਮਰੇ 'ਚ ਨਹੀਂ ਭਾਲ ਰਹੇ। ਤਾਂ ਇਸੇ ਤਰ੍ਹਾਂ ਗੁਰਬਾਣੀ ਕਹਿੰਦੀ ਕਿ ਸਾਡੇ ਤੇ ਰੱਬ ਦੇ, ਸਾਡੇ ਤੇ ਸੱਚ ਦੇ ਵਿਚਾਲੇ ਇੱਕ ਕੰਧ ਹੈ, ਉਹ ਕੰਧ ਹੈ ਹਉਮੈ ਦੀ, ਅਹੰਕਾਰ ਦੀ। ਜਿੰਨਾ ਚਿਰ ਮੇਰੇ 'ਚ ਅਹੰਕਾਰ ਹੈ, ਓਨਾ ਚਿਰ ਮੇਰੀ ਸੁੱਚਤਾ, ਓਨਾ ਚਿਰ ਮੇਰੇ ਭੋਗ, ਓਨਾ ਚਿਰ ਮੇਰਾ ਕਰਮਕਾਂਡ, ਓਨਾ ਚਿਰ ਮੇਰਾ ਗਿਆਨ ਮੈਨੂੰ ਉਸ ਅਸਲ ਮੰਜ਼ਿਲ ਤੱਕ ਨਹੀਂ ਲੈ ਕੇ ਜਾਏਗਾ ਜਿੱਥੇ ਮੈਂ ਪਹੁੰਚਣਾ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਹੁਕਮ ਰਜਾਈ, ਇਹਦੇ ਮੈਂ ਬਸ 2-4 ਮਿੰਟ ਇਹਦੇ ਤੇ ਗੱਲ ਲਾ ਕੇ ਤੇ ਆਪਣੀ ਗੱਲ ਮੁਕੰਮਲ ਕਰਾਂ ਕਿ ਹੁਕਮ ਰਜਾਈ ਕੀ ਹੈ। ਇੱਕ ਤਾਂ ਭਗਵਤ ਗੀਤਾ 'ਚ ਬਹੁਤ ਸੋਹਣਾ ਇੱਕ ਸ਼ਲੋਕ ਹੈ ਸ੍ਰੀ ਕ੍ਰਿਸ਼ਨ ਜੀ ਦਾ ਕਿ ਤੂੰ ਆਪਣੇ ਸਾਰੇ ਧਰਮ ਛੱਡ ਕੇ, ਆਪਣੇ ਸਾਰੇ ਧਰਮ ਛੱਡ ਕੇ ਮੇਰੀ ਸ਼ਰਨ ਆ, ਮੈਂ ਤੈਨੂੰ ਮੋਕਸ਼ ਦਊਂਗਾ। ਗੀਤਾ 'ਚ ਕਹਿੰਦੇ ਸ੍ਰੀ ਕ੍ਰਿਸ਼ਨ। ਹੁਣ ਉਹ ਇਹਦੇ 'ਚ ਆਖ ਕੀ ਰਹੇ ਨੇ? ਕਰਮਕਾਂਡ ਇੱਕ ਧਰਮ ਹੈ, ਗਿਆਨ ਕਾਂਡ ਇੱਕ ਧਰਮ ਹੈ। ਧਰਮ ਨੂੰ ਇੱਦਾਂ ਵੰਡਿਆ ਹੋਇਆ ਸੀ ਸਾਡੀ ਪਰੰਪਰਾ ਨੇ। ਸ੍ਰੀ ਕ੍ਰਿਸ਼ਨ ਕਹਿੰਦੇ ਕਿ ਜਦੋਂ ਮੈਂ ਕਰਮ ਕਰਦਾ ਹੋਇਆ ਵੀ ਸ਼ਰਨ 'ਚ ਨਹੀਂ ਹਾਂ, ਸਮਰਪਣ 'ਚ ਨਹੀਂ ਹਾਂ, ਜਦੋਂ ਮੈਂ ਗਿਆਨ ਅਰਜਿਤ ਕਰਦਿਆਂ ਵੀ ਹਰਦੇਵ ਨੂੰ ਵੱਡਾ ਕਰਨਾ ਚਾਹਨਾ, ਆਪਣੇ ਆਪ ਨੂੰ ਸਰੈਂਡਰ ਨਹੀਂ ਕਰਨਾ ਚਾਹੁੰਦਾ, ਤਾਂ ਮੈਂ ਧਰਮ ਦੇ ਰਾਹ ਤੇ ਨਹੀਂ ਪਹੁੰਚ ਸਕੂੰਗਾ। ਇਸ ਕਰਕੇ ਗੀਤਾ ਦੇ ਉਸ ਸ਼ਲੋਕ ਦਾ ਅਰਥ ਅਵਤਾਰਿਜ਼ਮ ਨਾਲ ਜੋੜ ਕੇ ਨਹੀਂ ਕਰਨਾ ਚਾਹੀਦਾ ਕਿ ਤੂੰ ਸਾਰੇ ਧਰਮ ਛੱਡ ਕੇ, ਮਤਲਬ ਵੇਦਾਂ ਨੂੰ ਛੱਡ ਕੇ ਕ੍ਰਿਸ਼ਨ ਦੀ ਸ਼ਰਨ ਆ ਜਾ। ਉਹਦਾ ਮਸਲਾ ਇਹ ਨਹੀਂ ਹੈ। ਉਹਦਾ ਮਸਲਾ ਇਹ ਹੈ ਕਿ ਤੂੰ ਕਰਮ ਕਾਂਡ, ਗਿਆਨ ਕਾਂਡ, ਇਹ ਜਿਹੜੇ ਧਰਮ ਨੇ, ਤਿਆਗ ਕਾਂਡ ਹੈ ਜਿਹੜਾ, ਇਹਨੂੰ ਛੱਡ ਕੇ ਪਰਮੇਸ਼ਰ ਦੀ ਸ਼ਰਨ ਚ ਆ, ਸਮਰਪਣ ਚ ਆ। ਹੁਕਮ ਰਜਾਈ ਦਾ ਸੰਬੰਧ ਇਸ ਗੱਲ ਨਾਲ। ਸਾਮੀ ਪਰੰਪਰਾ ਚੋਂ ਜੇ ਇਸਲਾਮ, ਕ੍ਰਿਸਚੀਅਨਿਟੀ, ਜੂਡਾਇਜ਼ਮ, ਉਹਨਾਂ ਦੀ ਇੱਕ ਸਾਂਝੀ ਸਾਖੀ ਹੈ ਅਦਨ ਦੇ ਬਾਗ ਦੀ, ਤੁਸੀਂ ਸਾਰਿਆਂ ਨੇ ਸੁਣੀ ਹੋਈ ਹੈ। ਅੱਛਾ, ਕਈ ਵਾਰੀ ਉਹਦਾ ਮਖੌਲ ਵੀ ਉਡਾਇਆ ਜਾਂਦਾ ਕਿ ਰੱਬ ਨੇ ਅਦਨ ਦਾ ਬਾਗ ਬਣਾਇਆ, ਉਹਦੇ 'ਚ ਇੱਕ ਆਦਮ ਬਣਾਇਆ, ਇੱਕ ਹਵਾ ਬਣਾਈ ਤੇ ਉਹਨਾਂ ਨੂੰ ਕਿਹਾ ਕਿ ਆਹ ਦੋ ਰੁੱਖਾਂ ਦਾ ਫਲ ਨਹੀਂ ਖਾਣਾ, ਬਾਕੀ ਜੋ ਮਰਜ਼ੀ ਜਿੰਨਾ ਸੁੱਖ ਲਿਆ ਜਾਂਦਾ, ਆਨੰਦ ਲਿਆ ਜਾਂਦਾ, ਤੁਸੀਂ ਲਓ। ਅੱਛਾ, ਉਹਨਾਂ ਦੇ ਮਨ 'ਚ ਇੱਕ ਸ਼ੰਕਾ ਪੈਦਾ ਹੋ ਗਈ ਕਿ ਰੱਬ ਨੇ ਇਹ ਕਿਉਂ ਲੁਕੋ ਲਿਆ ਸਾਡੇ ਤੋਂ? ਤਾਂ ਉਹਨਾਂ ਨੇ ਕੀ ਕੀਤਾ? ਉਸ ਫਲ ਦਾ ਉਹਨਾਂ ਨੇ ਭੋਗ ਕੀਤਾ, ਉਹਨਾਂ 'ਚ ਕਾਮਨਾ ਜਾਗ ਗਈ, ਉਹਨਾਂ 'ਚ ਚੇਤਨਾ ਜਾਗ ਗਈ ਤੇ ਉਹਨਾਂ ਨੂੰ ਅਦਨ ਦੇ ਬਾਗ 'ਚੋਂ ਕੱਢਿਆ ਗਿਆ। ਸਾਰ ਉਸ ਸਾਖੀ ਦਾ, ਤੱਤ ਉਸ ਸਾਖੀ ਦਾ ਸਿਰਫ ਇੰਨਾ ਹੈ ਕਿ 10 ਬਸਤੂ ਲੇ ਪਾਛੇ ਪਾਵੈ, ਏਕ ਬਸਤ ਕਾਰਨ ਭੀ ਖੋਟ ਗਵਾਵੈ। ਪਰਮੇਸ਼ਰ ਨੇ ਸਾਰਾ ਕੁਝ ਦੇ ਦਿੱਤਾ ਸੀ ਮਨੁੱਖ ਨੂੰ। ਮਨੁੱਖ ਜਿੰਨਾ ਚਿਰ ਸਮਰਪਣ 'ਚ ਨਹੀਂ ਹੈ, ਮਨੁੱਖ ਜਿੰਨਾ ਚਿਰ ਹੁਕਮ 'ਚ ਨਹੀਂ ਹੈ, ਮਨੁੱਖ ਖਤਾ ਖਾਏਗਾ। ਸੋ ਗੁਰੂ ਨਾਨਕ ਸਾਹਿਬ ਨੇ ਜਿਹੜਾ ਹੁਕਮ ਰਜਾਈ ਚੱਲਣਾ, ਇਹ ਜਿਹੜਾ ਮਾਰਗ ਦੱਸਿਆ, ਗੁਰੂ ਨਾਨਕ ਸਾਹਿਬ ਕੋਈ ਨਵਾਂ ਵੱਖਰਾ ਫਿਰਕਾ ਖੜਾ ਕਰਨ ਨਹੀਂ ਆਏ। ਗੁਰੂ ਨਾਨਕ ਸਾਹਿਬ ਨੇ ਇੱਕ ਵਿਸ਼ਵ ਧਰਮ ਦੀ ਜਿਹੜੀ ਸਾਂਝੀ ਰੂਹ ਹੈ, ਜਿਹੜੀ ਸਾਂਝੀ ਪੁਕਾਰ ਹੈ, ਉਹਨੂੰ ਇੱਕ ਬੱਝਵੇਂ ਰੂਪ 'ਚ ਸਾਡੇ ਸਾਹਮਣੇ ਲਿਆਂਦਾ। ਉਸ ਰੂਹ ਨੂੰ, ਉਸ ਅਮਲ ਨੂੰ ਜਿਉਂਦਾ ਰੱਖਣ ਵਾਸਤੇ ਇੱਕ ਪੰਥ ਸਿਰਜਿਆ, ਜਿਹਨੂੰ ਭਾਈ ਗੁਰਦਾਸ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਆਖਿਆ, ਤੇ ਉਸ ਨਿਰਮਲ ਪੰਥ ਨੂੰ ਦਸਮ ਪਾਤਸ਼ਾਹ ਨੇ ਖਾਲਸਾ ਪੰਥ ਸਾਜਿਆ।